ਆਮ ਆਦਮੀ ਪਾਰਟੀ ਜਿਹੜੀ ਆ ਇੱਕ ਨੈਸ਼ਨਲ ਪਾਰਟੀ ਆ। ਅੱਜ ਵੇਖੋ, ਪੂਰੇ ਹਿੰਦੁਸਤਾਨ 'ਚ ਪੰਜ ਜਿਹੜੀਆਂ ਬਾਈ ਇਲੈਕਸ਼ਨ ਹੋਈਆਂ ਨੇ, ਪੰਜਾਂ ਵਿੱਚੋਂ ਦੋ ਬਾਈ ਇਲੈਕਸ਼ਨ ਇੰਡੀਆ ਲੈਵਲ ਤੇ ਆਮ ਆਦਮੀ ਪਾਰਟੀ ਨੇ ਜਿੱਤੀਆਂ ਨੇ, ਜਿਹਦਾ ਕਿ ਇੱਕ ਬੜਾ ਵੱਡਾ ਇੱਕ ਸਬੂਤ ਆ ਕਿ ਆਮ ਆਦਮੀ ਪਾਰਟੀ ਜਿਹੜੀ ਆ ਅਜੇ ਵੀ ਚੜ੍ਹਦੀ ਕਲਾ ਦੇ ਵਿੱਚ। ਸਥਾਨਕ ਸਰਕਾਰਾਂ ਦੇ ਮੰਤਰੀ ਨੇ ਡਾਕਟਰ ਰਵਜੋਤ ਸਿੰਘ, ਉਹਨਾਂ ਕੋਲ ਅਠਾਈ ਮਈ ਨੂੰ ਪਾਸ ਕਰਵਾ ਲਈ ਸੀ। ਉਹ ਚਿੱਠੀ ਹੁਣ ਬਾਈ ਜੂਨ ਨੂੰ ਆ ਕੇ ਬਾਜਵਾ ਸਾਹਿਬ ਆਪਣੇ ਸੋਸ਼ਲ ਮੀਡੀਆ ਤੇ ਪਾ ਰਹੇ ਆ। ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ ਕਿ ਇਹ ਚਿੱਠੀ ਤੇ ਇੱਕ ਮਹੀਨਾ ਪਹਿਲਾਂ ਹੀ ਆਪਾਂ ਜਿਹੜੀ ਆ ਮੰਤਰੀ ਸਾਹਿਬ ਕੋਲ ਪਾਸ ਕਰਵਾ ਲਈ ਸੀ। ਕਿ ਜਿਹੜਾ ਕਾਦੀਆਂ ਵਾਲੇ ਸੀਵਰੇਜ ਦੀ ਗੱਲ ਆ, ਤਾਂ ਉਹ ਵੀ ਮੈਂ ਜਿਹੜਾ ਸਾਡੇ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਨੂੰ ਅੱਠ ਜਨਵਰੀ ਨੂੰ ਮਿਲਿਆ ਸੀ ਔਰ ਇਹ ਮੈਂ ਦੋ ਮੰਗਾਂ ਸਭ ਤੋਂ ਪਹਿਲਾਂ ਉਹਦੇ 'ਚ ਰੱਖੀਆਂ ਸੀ ਕਿ ਜਿਹੜਾ ਧਾਰੀਵਾਲ ਔਰ ਕਾਦੀਆਂ ਦਾ ਸੀਵਰੇਜ ਆ, ਇਹ ਪਾਸ ਹੋਣਾ ਚਾਹੀਦਾ। ਤੁਸੀਂ ਆਪਣੇ ਕੰਮਾਂ ਦਾ ਵੇਰਵਾ ਲੈ ਕੇ ਆ ਜਾਓ ਤੇ ਜੋ ਸੇਖਵਾਂ ਪਰਿਵਾਰ ਨੇ ਕਾਦੀਆਂ 'ਚ ਕੰਮ ਕਰਾਏ ਆ, ਮੈਂ ਉਹਦਾ ਵੇਰਵਾ ਲੈ ਕੇ ਆ ਜਾਨਾ। ਜਗ੍ਹਾ ਤੁਹਾਡੀ ਹੋਊਗਾ, ਸਮਾਂ ਤੁਹਾਡਾ ਹੋਊਗਾ, ਸਥਾਨ ਤੁਹਾਡਾ ਹੋਊਗਾ। ਮੈਂ ਓਪਨ ਡਿਬੇਟ ਕਰਨ ਲਈ ਤਿਆਰ ਹਾਂ ਕਿ ਜੇ ਚੌਥੇ ਹਿੱਸੇ 'ਚ ਵੀ ਪ੍ਰਤਾਪ ਸਿੰਘ ਬਾਜਵਾ ਨੇ ਜਾਂ ਉਹਦੇ ਪਰਿਵਾਰ ਨੇ ਕਾਦੀਆਂ 'ਚ ਕੰਮ ਕਰਾਏ ਹੋਣ, ਤੇ ਮੈਂ ਰਾਜਨੀਤੀ ਤੋਂ ਲਾਂਭੇ ਹੋਣ ਨੂੰ ਤਿਆਰ। ਬਾਜਵਾ ਸਾਹਿਬ ਦੇ ਤੇ ਜਿਹੜੇ ਆਪਣੇ ਘਰ ਨੂੰ ਗਲੀ ਲੱਗਦੀ, ਉਹਦੀ ਇੰਟਰਲੋਕ ਅਸੀਂ ਲਾਈ ਸੀ ਆਪਣੀ ਸਰਕਾਰ। ਹੋਰ ਵੀ ਜਿਹੜਾ ਹੱਡੋ ਰੋੜਾ ਸੀ ਕਾਦੀਆਂ ਤੋਂ, ਅਸੀਂ ਚੁਕਾਇਆ ਸੀ। ਹੁਣ ਵੀ ਜਿੰਨੀਆਂ ਸੜਕਾਂ ਕਾਦੀਆਂ ਸ਼ਹਿਰ ਦੀਆਂ ਪਿਛਲੇ ਅੱਠ ਸਾਲ ਤੋਂ ਰਿਪੇਅਰ ਨਹੀਂ ਸੀ ਹੋਈਆਂ, ਬਾਜਵਾ ਸਾਹਿਬ ਆਪਣੇ ਭਰਾ ਨੂੰ ਪੁੱਛ ਲੈਣ ਜਿਹੜਾ ਪੰਜ ਪੰਜ ਸਾਲ ਉੱਥੋਂ ਐਮਐਲਏ ਰਿਹਾ, ਉਹਨਾਂ ਦੇ ਧਰਮ ਪਤਨੀ ਨੂੰ ਪੁੱਛ ਲੈਣ ਜਿਹੜੀ ਪੰਜ ਸਾਲ ਐਮਐਲਏ ਰਹੀ, ਆਪ ਹੀ ਮੈਂਬਰ ਪਾਰਲੀਮੈਂਟ ਰਹੇ। ਤੁਸੀਂ ਤੇ ਕਾਦੀਆਂ ਦੀਆਂ ਸੜਕਾਂ ਨਹੀਂ ਰਿਪੇਅਰ ਕਰਾ ਸਕੇ। ਮੈਂ ਓਪਨ ਚੈਲੰਜ ਕਰਦਾ ਬਾਜਵਾ ਸਾਹਿਬ ਨੂੰ, ਜਿੱਥੇ ਕਹਿਣਗੇ ਮੈਂ ਆਉਣ ਨੂੰ ਤਿਆਰ ਹਾਂ। ਮੇਰੇ ਨਾਲ ਡਿਬੇਟ ਕਰਕੇ ਵੇਖ ਲੈਣ ਕਿ ਇਹਨਾਂ ਨੇ ਕੀ ਕੀਤਾ ਕਾਦੀਆਂ ਹਲਕੇ ਲਈ ਤੇ ਸੇਖਵਾਂ ਪਰਿਵਾਰ ਨੇ ਕੀ ਕੀਤਾ।
Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਜ਼ਿਲ੍ਹਾ ਯੋਜਨਾ ਬੋਰਡ ਗੁਰਦਾਸਪੁਰ ਦੇ ਚੇਅਰਮੈਨ ਜਗਰੂਪ ਸੇਖਵਾਂ ਨੇ ਵਿਧਾਨ ਸਭਾ ਹਲਕਾ ਕਾਦੀਆਂ ਵਿੱਚ ਕਰਵਾਏ ਜਾ ਰਹੇ ਵਿਕਾਸ ਕਾਰਜਾਂ ਨੂੰ ਲੈ ਕੇ ਨੇਤਾ ਵਿਰੋਧੀ ਧਿਰ ਪ੍ਰਤਾਪ ਸਿੰਘ ਬਾਜਵਾ ਨੂੰ ਜਨਤਕ ਤੌਰ ਤੇ ਖੁੱਲ੍ਹੀ ਬਹਿਸ ਦੀ ਦਿੱਤੀ ਚੁਣੌਤੀ। ਲੁਧਿਆਣਾ ਵੈਸਟ ਹਲਕੇ ਵਿੱਚ ਆਮ ਆਦਮੀ ਪਾਰਟੀ ਦੇ ਉਮੀਦਵਾਰ ਸੰਜੀਵ ਅਰੋੜਾ ਦੀ ਹੋਈ ਵੱਡੀ ਜਿੱਤ ਦੇ ਬਾਅਦ ਨਗਰ ਕੌਂਸਲ ਧਾਰੀਵਾਲ ਵਿਖੇ ਪਹੁੰਚੇ ਚੇਅਰਮੈਨ ਜਗਰੂਪ ਸੇਖਵਾਂ ਨੇ ਗੱਲਬਾਤ ਦੌਰਾਨ ਕਿਹਾ ਕਿ ਲੁਧਿਆਣਾ ਵੈਸਟ ਵਿੱਚ ਆਮ ਆਦਮੀ ਪਾਰਟੀ ਦੀ ਜਿੱਤ ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਹੇਠ ਸੂਬਾ ਸਰਕਾਰ ਵੱਲੋਂ ਕਰਵਾਏ ਜਾ ਰਹੇ ਵਿਕਾਸ ਕਾਰਜਾਂ ਕਰਕੇ ਹੋਈ ਹੈ। ਗੁਜਰਾਤ, ਜਿਸ ਨੂੰ ਬੀਜੇਪੀ ਦਾ ਗੜ੍ਹ ਕਿਹਾ ਜਾਂਦਾ ਹੈ, ਉਸ ਵਿੱਚ ਵੀ ਇੱਕ ਸੀਟ ਵਿਧਾਨ ਸਭਾ ਦੀ ਆਮ ਆਦਮੀ ਪਾਰਟੀ ਨੇ ਜਿੱਤ ਹਾਸਲ ਕੀਤੀ ਹੈ, ਜਿਸ ਤੋਂ ਇਹ ਸਾਬਤ ਹੁੰਦਾ ਹੈ ਕਿ ਆਮ ਆਦਮੀ ਪਾਰਟੀ ਦੀ ਲੋਕਪ੍ਰਿਅਤਾ ਬਰਕਰਾਰ ਹੈ ਅਤੇ ਆਮ ਆਦਮੀ ਪਾਰਟੀ ਨੈਸ਼ਨਲ ਪੱਧਰ ਤੇ ਤੇਜ਼ੀ ਦੇ ਨਾਲ ਇੱਕ ਵਾਰ ਫਿਰ ਉੱਭਰ ਰਹੀ ਹੈ। ਕਾਦੀਆਂ ਤੋਂ ਕੁਲਵਿੰਦਰ ਸਿੰਘ ਭਾਟੀਆ ਦੀ ਰਿਪੋਰਟ।
ਲੁਧਿਆਣਾ ਜਿਮਨੀ ਚੋਣ ਵਿੱਚ ਜਿੱਤ ਤੇ ਜਿੱਥੇ ਪ੍ਰਮਾਤਮਾ ਦਾ ਸ਼ੁਕਰਾਨਾ ਕਰਦਾ, ਉੱਥੇ ਸਾਡੇ ਪਾਰਟੀ ਦੇ ਰਾਸ਼ਟਰੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ, ਸਾਡੇ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ, ਉਹਨਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਬਹੁਤ ਅਣਥੱਕ ਮਿਹਨਤ ਕੀਤੀ ਹੈ। ਔਰ ਉਹਦੇ ਨਾਲ ਨਾਲ ਸਾਡੇ ਜਿੰਨੇ ਪਾਰਟੀ ਦੇ ਵਲੰਟੀਅਰ ਸੀਗੇ, ਸਾਡੇ ਜਿੰਨੇ ਮਿਨਿਸਟਰ ਸਾਹਿਬਾਨ, ਐਮਐਲਏ ਸਾਹਿਬਾਨ, ਚੇਅਰਮੈਨ ਸਾਹਿਬਾਨ ਔਰ ਪਾਰਟੀ ਦੇ ਅਹੁਦੇਦਾਰ ਸਾਹਿਬਾਨ, ਇਹਨਾਂ ਸਾਰਿਆਂ ਨੇ ਇੱਕ ਬੜੇ ਕਲੈਕਟਿਵ ਐਫਰਟਸ ਕੀਤੇ। ਇੱਕ ਟੀਮ ਵਰਕ ਦੇ ਨਾਲ ਜਿਹੜਾ ਵਾ ਇਹ ਪਾਰਟੀ ਨੇ ਬਹੁਤ ਤਿੰਨ ਮਹੀਨੇ ਤੋਂ ਜਿਹੜੀ ਆ ਸਿਰ ਤੋੜ ਮਿਹਨਤ ਕੀਤੀ ਆ। ਇੰਨੀ ਗਰਮੀ ਹੋਣ ਦੇ ਬਾਵਜੂਦ ਵੀ ਜਿਹੜਾ ਵਾ ਸਾਡੇ ਵਰਕਰਾਂ ਦੇ ਹੌਸਲੇ ਨਹੀਂ ਡੋਲੇ ਔਰ ਉਹਨਾਂ ਦਿਨ ਰਾਤ ਇੱਕ ਕੀਤਾ, ਜਿਹਦਾ ਫਲ ਜਿਹੜਾ ਵਾ ਉਹ ਸਾਨੂੰ ਮਿਲਿਆ। ਔਰ ਇਹਦੇ ਨਾਲ ਨਾਲ ਜਿਹੜੇ ਸਾਡੇ ਕੈਂਡੀਡੇਟ ਸੀ ਸ਼੍ਰੀ ਸੰਜੀਵ ਅਰੋੜਾ ਜੀ, ਜਿਹੜੇ ਮੌਜੂਦਾ ਐਮਪੀ ਸੀ, ਉਹਨਾਂ ਦਾ ਜਿਹੜਾ ਅਕਸ ਸੀਗਾ ਉਹ ਬਹੁਤ ਸਾਫ਼ ਸੁਥਰਾ, ਇਮਾਨਦਾਰੀ ਵਾਲਾ ਔਰ ਕੰਮ ਕਰਨ ਵਾਲਾ ਸੀਗਾ। ਉਹਦਾ ਵੀ ਪਾਰਟੀ ਨੂੰ ਜਿਹੜਾ ਵਾ ਬੜਾ ਵੱਡਾ ਫਾਇਦਾ ਜਿਹੜਾ ਮਿਲਿਆ ਵਾ। ਔਰ ਆਉਣ ਵਾਲੇ ਸਮੇਂ 'ਚ ਇਹ ਇੱਕ ਸੈਮੀਫਾਈਨਲ ਸੀ ਪੰਜਾਬ ਦਾ, ਔਰ ਆਉਣ ਵਾਲੇ ਸਮੇਂ 'ਚ ਜਿੱਥੇ ਲੁਧਿਆਣੇ ਦੇ ਲੋਕਾਂ ਦੇ ਜਿਹੜੇ ਆ ਉਹ ਬਹੁਤ ਉਹਨਾਂ ਨੂੰ ਇਹਦਾ ਫਾਇਦਾ ਮਿਲੇਗਾ ਔਰ ਪੰਜਾਬ ਦੇ ਵਿੱਚ ਹੀ ਜਿਹੜਾ ਵਾ ਇੱਕ ਬੜਾ ਅੱਛਾ ਮੈਸੇਜ ਜਿਹੜਾ ਉਹ ਚਲਿਆ ਗਿਆ। ਔਰ ਦੂਸਰਾ ਜਿਹੜੀ ਖਾਸ ਕਰਕੇ ਪੰਜਾਬ ਨਾਲੋਂ ਵੀ ਮੈਂ ਵੱਡੀ ਕਵਾਂਗਾ ਕਿ ਜਿਹੜੀ ਗੁਜਰਾਤ ਦੇ ਵਿੱਚ ਬਾਈ ਇਲੈਕਸ਼ਨ ਦੇ ਵਿੱਚ ਇੱਕ ਵੱਡੀ ਜਿੱਤ ਆਮ ਆਦਮੀ ਪਾਰਟੀ ਨੇ ਦਰਜ ਕੀਤੀ ਆ, ਬੀਜੇਪੀ ਦੇ ਗੜ੍ਹ ਦੇ ਵਿੱਚ ਬੀਜੇਪੀ ਦੀ ਸਰਕਾਰ ਦੇ ਵਿਰੋਧ 'ਚ ਆਮ ਆਦਮੀ ਪਾਰਟੀ ਦਾ ਉੱਥੋਂ ਐਮਐਲਏ ਜਿਹੜਾ ਵਾ ਸਾਡੇ ਗੋਪਾਲ ਇਟਾਲੀਆ ਜੀ ਬਣੇ ਆ। ਮੈਂ ਉਹਦੇ ਲਈ ਵੀ ਜਿਹੜਾ ਵਾ ਗੁਜਰਾਤ ਵਾਸੀਆਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਜਿਹੜਾ ਵਾ ਬੀਜੇਪੀ ਦੇ ਗੜ੍ਹ ਦੇ ਵਿੱਚ ਆਮ ਆਦਮੀ ਪਾਰਟੀ ਦੀ ਜਿਹੜੀ ਆ ਉਹ ਜਿੱਤ ਦਰਜ ਕਰਾਈ ਆ। ਔਰ ਇਹਦੇ ਤੋਂ ਸਿੱਧ ਹੁੰਦਾ ਕਿ ਆਮ ਆਦਮੀ ਪਾਰਟੀ ਜਿਹੜੀ ਆ ਇੱਕ ਨੈਸ਼ਨਲ ਪਾਰਟੀ ਆ। ਅੱਜ ਵੇਖੋ ਪੂਰੇ ਹਿੰਦੁਸਤਾਨ 'ਚ ਪੰਜ ਜਿਹੜੀਆਂ ਬਾਈ ਇਲੈਕਸ਼ਨ ਹੋਈਆਂ ਨੇ, ਪੰਜਾਂ ਵਿੱਚੋਂ ਦੋ ਬਾਈ ਇਲੈਕਸ਼ਨ ਇੰਡੀਆ ਲੈਵਲ ਤੇ ਆਮ ਆਦਮੀ ਪਾਰਟੀ ਨੇ ਜਿੱਤੀਆਂ ਨੇ, ਜਿਹਦਾ ਕਿ ਇੱਕ ਬੜਾ ਵੱਡਾ ਇੱਕ ਸਬੂਤ ਆ ਕਿ ਆਮ ਆਦਮੀ ਪਾਰਟੀ ਜਿਹੜੀ ਆ ਅਜੇ ਵੀ ਚੜ੍ਹਦੀ ਕਲਾ ਦੇ ਵਿੱਚ। ਬਿਜਲੀ ਦੇ ਮਾਫ ਕੀਤੇ ਆ, ਅੱਸੀ ਪਚਾਸੀ ਪਰਸੈਂਟ ਲੋਕਾਂ ਦੇ ਜਿਹੜੇ ਆ ਬਿੱਲ ਜ਼ੀਰੋ ਆ ਰਹੇ ਆ। ਉਹਦੇ ਕਰਕੇ ਬਹੁਤ ਵੱਡਾ ਫਾਇਦਾ ਖਾਸ ਕਰਕੇ ਜਿਹੜੇ ਅਰਬਨ ਲੋਕ ਸੀ, ਜਿਹੜੇ ਕਿਰਾਏਦਾਰ ਸੀਗੇ, ਜਿਨ੍ਹਾਂ ਦਾ ਕੋਈ ਕੈਟਾਗਰੀ ਨਹੀਂ ਬਣਦੀ, ਉਹਨਾਂ ਦੇ ਵੀ ਬਿੱਲ ਮਾਫ ਹੋ ਗਏ। ਔਰ ਜਿਹੜੇ ਪ੍ਰਵਾਸੀ ਸੀ ਉਹਨਾਂ ਦੇ ਬਿੱਲ ਮਾਫ ਹੋ ਗਏ। ਫਿਰ ਜਿਹੜੇ ਨੌਕਰੀ ਪੇਸ਼ੇ ਵਾਲੇ ਲੋਕ ਸੀ ਉਹਨਾਂ ਦੇ ਵੀ ਬਿੱਲ ਮਾਫ ਹੋਏ। ਸੋ ਇਹ ਸਹੂਲਤ ਜਿਹੜੀ ਆ ਬਹੁਤ ਵੱਡੀ, ਹਜ਼ਾਰਾਂ ਰੁਪਈਏ ਜਿਹੜੇ ਲੱਖਾਂ ਰੁਪਈਏ ਜਿਹੜੇ ਆ ਹਰ ਸਾਲ ਲੋਕਾਂ ਦੇ ਬਚਦੇ ਆ। ਨੰਬਰ ਇੱਕ ਇਹਨੇ ਕੰਮ ਕੀਤਾ। ਫਿਰ ਜਿਹੜਾ ਹੈਲਥ ਦੇ ਵਿੱਚ ਕੰਮ ਹੋਇਆ ਪੰਜਾਬ 'ਚ ਔਰ ਖਾਸ ਕਰਕੇ ਲੁਧਿਆਣੇ ਦੇ ਵਿੱਚ ਸੰਜੀਵ ਅਰੋੜਾ ਜੀ ਨੇ ਜਿਹੜਾ ਡਿਸਟ੍ਰਿਕਟ ਹਸਪੀਟਲ ਆ ਉਹਨੂੰ ਪ੍ਰਾਈਵੇਟ ਨਾਲੋਂ ਵੀ ਬਿਹਤਰ ਕਰ ਦਿੱਤਾ। ਫਿਰ ਮੁਹੱਲਾ ਕਲੀਨਿਕ ਥਾਂ ਥਾਂ ਖੋਲ੍ਹੇ ਆ। ਹੈਲਥ ਦੇ ਸੈਕਟਰ ਦੇ ਵਿੱਚ ਬਹੁਤ ਵਧੀਆ ਕੰਮ ਹੋ ਰਿਹਾ। ਇਸੇ ਤਰ੍ਹਾਂ ਐਜੂਕੇਸ਼ਨ ਸੈਕਟਰ ਦੇ ਵਿੱਚ ਤੁਸੀਂ ਦੇਖੋ ਲਗਾਤਾਰ ਇੱਕ ਮਹੀਨਾ ਅਸੀਂ ਸਕੂਲਾਂ 'ਚ ਜਾ ਕੇ ਜਿਹੜਾ ਵਾ ਇਨੋਗ੍ਰੇਸ਼ਨ ਕੀਤੀਆਂ। ਅਰਬਾਂ ਰੁਪਈਏ, ਤਕਰੀਬਨ ਦੋ ਢਾਈ ਹਜ਼ਾਰ ਕਰੋੜ ਰੁਪਇਆ ਪੰਜਾਬ ਸਰਕਾਰ ਨੇ ਸਿੱਖਿਆ ਦੇ ਖੇਤਰ 'ਚ ਖਰਚਿਆ। ਸਾਡੇ ਸਕੂਲਾਂ ਦਾ ਨਵੀਨੀਕਰਨ ਹੋਇਆ, ਉਹਦੇ 'ਚ ਬੱਚਿਆਂ ਦੀ ਆਮਦ ਵਧੀ, ਟਾਈਮਲੀ ਟੀਚਰ ਭਰਤੀ ਕੀਤੇ ਗਏ, ਪ੍ਰੋਪਰ ਪੜ੍ਹਾਈ ਦਾ ਮਾਹੌਲ ਸਾਡੇ ਸਕੂਲਾਂ 'ਚ ਬਣਿਆ। ਉਹਦਾ ਬੜਾ ਵੱਡਾ ਅਕਸ ਜਿਹੜਾ ਵਾ ਉਹ ਲੋਕਾਂ 'ਚ ਗਿਆ। ਇਹਦੇ ਨਾਲ ਨਾਲ ਜੇ ਮੈਂ ਪੇਂਡੂ ਖੇਤਰ ਦੀ ਗੱਲ ਕਰਾਂ ਤੇ ਅੱਜ ਕੱਲ ਜਿਹੜਾ ਵਾ ਆਪਣਾ ਸੀਜ਼ਨ ਚੱਲ ਰਿਹਾ ਵਾ, ਲੋਕ ਝੋਨਾ ਲਾ ਰਹੇ ਆ, ਵੱਖ-ਵੱਖ ਫਸਲਾਂ ਲਾ ਰਹੇ ਆ ਤੇ ਚੌਵੀ ਘੰਟੇ ਬਿਜਲੀ ਖੇਤਾਂ 'ਚ ਆ ਰਹੀ ਆ, ਬੰਬੀਆਂ ਬੰਦ ਕਰਨੀਆਂ ਪੈ ਰਹੀਆਂ ਕਿਸਾਨਾਂ ਨੂੰ। ਫਿਰ ਜਿਹੜੇ ਨਹਿਰੀ ਖਾਲ ਪੱਕੇ ਕੀਤੇ ਆ, ਸਿੰਚਾਈ ਦਾ ਪਾਣੀ ਟੇਲ ਤੱਕ ਪਹੁੰਚਾਇਆ। ਅਜੇ ਵੀ ਲੋਕ ਜਿਹੜੇ ਆ ਉਹ ਉੱਨੀ ਸੌ ਸੰਤਾਲੀ ਤੋਂ ਲੈ ਕੇ ਅਜੇ ਤੱਕ ਇਹੋ ਜਿਹਾ ਕੰਮ ਨਹੀਂ ਸੀ ਹੋਇਆ। ਸੋ ਲੋਕ ਬਹੁਤ ਤਾਰੀਫ ਕਰ ਰਹੇ ਆ ਔਰ ਖਾਸ ਕਰਕੇ ਜਿਹੜੀ ਨੈਗੇਟਿਵ ਰਾਜਨੀਤੀ ਸੀ ਝੂਠੇ ਪਰਚੇ ਕਰਨ ਦੀ, ਉਹ ਖਤਮ ਹੋਈ ਆ। ਲੋਕ ਉਹਦੇ ਵੀ ਕਰਕੇ ਰਾਹਤ ਮਹਿਸੂਸ ਕਰ ਰਹੇ ਆ ਕਿ ਕੋਈ ਪਾਰਟੀਬਾਜ਼ੀ ਕਰਕੇ ਕੋਈ ਝੂਠੇ ਪਰਚੇ ਇਹਨਾਂ ਤਿੰਨਾਂ ਸਾਢੇ ਤਿੰਨਾਂ ਸਾਲਾਂ 'ਚ ਕਿਤੇ ਦਰਜ ਨਹੀਂ ਹੋਏ ਔਰ ਲੋਕਾਂ ਨੇ ਜਿਹੜੀ ਸ਼ਰਾਫਤ ਦੀ ਰਾਜਨੀਤੀ ਆ ਉਹਨੂੰ ਪਹਿਲ ਦਿੱਤੀ ਆ। ਜਿਹੜੀ ਚਿੱਠੀ ਮੈਂ ਮੰਤਰੀ ਸਾਹਿਬ, ਜਿਹੜੇ ਸਾਡੇ ਸਥਾਨਕ ਸਰਕਾਰਾਂ ਦੇ ਮੰਤਰੀ ਨੇ ਡਾਕਟਰ ਰਵਜੋਤ ਸਿੰਘ, ਉਹਨਾਂ ਕੋਲ ਅਠਾਈ ਮਈ ਨੂੰ ਪਾਸ ਕਰਵਾ ਲਈ ਸੀ, ਉਹ ਚਿੱਠੀ ਹੁਣ ਬਾਈ ਜੂਨ ਨੂੰ ਆ ਕੇ ਬਾਜਵਾ ਸਾਹਿਬ ਆਪਣੇ ਸੋਸ਼ਲ ਮੀਡੀਆ ਤੇ ਪਾ ਰਹੇ ਆ। ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ ਕਿ ਇਹ ਚਿੱਠੀ ਤੇ ਇੱਕ ਮਹੀਨਾ ਪਹਿਲਾਂ ਹੀ ਆਪਾਂ ਜਿਹੜੀ ਆ ਮੰਤਰੀ ਸਾਹਿਬ ਕੋਲ ਪਾਸ ਕਰਵਾ ਲਈ ਸੀ ਔਰ ਪ੍ਰਧਾਨ ਜੀ ਲਾਗੇ ਬੈਠੇ ਆ, ਸਾਰੀ ਕਮੇਟੀ ਇੱਥੇ ਬੈਠੀ ਆ, ਸਾਰਿਆਂ ਨੂੰ ਪਤਾ, ਸਾਰੀਆਂ ਵੱਖ-ਵੱਖ ਅਖਬਾਰਾਂ ਤੇ ਇਹਦੀ ਕਵਰੇਜ ਹੋਈ ਆ। ਬਾਕੀ ਜਿਹੜਾ ਕਾਦੀਆਂ ਵਾਲੇ ਸੀਵਰੇਜ ਦੀ ਗੱਲ ਆ ਤਾਂ ਉਹ ਵੀ ਮੈਂ ਜਿਹੜਾ ਸਾਡੇ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਨੂੰ ਅੱਠ ਜਨਵਰੀ ਨੂੰ ਮਿਲਿਆ ਸੀ ਔਰ ਇਹ ਮੈਂ ਦੋ ਮੰਗਾਂ ਸਭ ਤੋਂ ਪਹਿਲਾਂ ਉਹਦੇ 'ਚ ਰੱਖੀਆਂ ਸੀ ਕਿ ਜਿਹੜਾ ਧਾਰੀਵਾਲ ਔਰ ਕਾਦੀਆਂ ਦਾ ਸੀਵਰੇਜ ਆ ਇਹ ਪਾਸ ਹੋਣਾ ਚਾਹੀਦਾ। ਤੇ ਮੈਂ ਬਾਜਵਾ ਸਾਹਿਬ ਨੂੰ ਪੁੱਛਣਾ ਚਾਹੁੰਦਾ ਕਿ ਜੇ ਇਹ ਸੀਵਰੇਜ ਪਾਸ ਹੀ ਕਰਾਉਣਾ ਸੀ ਤੇ ਪਿਛਲੇ ਪੰਜ ਸਾਲ ਤੁਹਾਡੀ ਸਰਕਾਰ ਸੀ, ਉਹ ਤੋਂ ਪਹਿਲਾਂ ਵੀ ਤੁਸੀਂ ਚਾਰ ਵਾਰ ਐਮਐਲਏ ਰਹੇ ਹੋ, ਦੋ ਵਾਰ ਮੈਂਬਰ ਪਾਰਲੀਮੈਂਟ ਰਹੇ ਹੋ, ਉਦੋਂ ਕਿਉਂ ਨਹੀਂ ਪਾਸ ਕਰਵਾਇਆ? ਹੁਣ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਆ, ਇਹ ਸੀਵਰੇਜ ਦਾ ਪ੍ਰੋਜੈਕਟ ਸਾਡੇ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਜੀ ਨੇ ਪਾਸ ਕੀਤਾ ਔਰ ਸਾਡੇ ਜਿਹੜੇ ਸਥਾਨਕ ਸਰਕਾਰਾਂ ਦੇ ਮੰਤਰੀ ਨੇ ਡਾਕਟਰ ਰਵਜੋਤ ਜੀ, ਉਹਨਾਂ ਦੇ ਐਫਰਟ ਦੇ ਨਾਲ, ਉਹਨਾਂ ਦੀ ਪਰਸਨਲ ਹੈਲਪ ਦੇ ਨਾਲ ਜਿਹੜਾ ਵਾ ਇਹ ਪਾਸ ਹੋਇਆ। ਕਿ ਤੁਸੀਂ ਆਪਣੇ ਕੰਮਾਂ ਦਾ ਵੇਰਵਾ ਲੈ ਕੇ ਆ ਜਾਓ ਤੇ ਜੋ ਸੇਖਵਾਂ ਪਰਿਵਾਰ ਨੇ ਕਾਦੀਆਂ 'ਚ ਕੰਮ ਕਰਾਏ ਆ ਮੈਂ ਉਹਦਾ ਵੇਰਵਾ ਲੈ ਕੇ ਆ ਜਾਨਾ। ਜਗ੍ਹਾ ਤੁਹਾਡੀ ਹੋਊਗਾ, ਸਮਾਂ ਤੁਹਾਡਾ ਹੋਊਗਾ, ਸਥਾਨ ਤੁਹਾਡਾ ਹੋਊਗਾ। ਮੈਂ ਓਪਨ ਡਿਬੇਟ ਕਰਨ ਲਈ ਤਿਆਰ ਹਾਂ ਕਿ ਜੇ ਚੌਥੇ ਹਿੱਸੇ 'ਚ ਵੀ ਪ੍ਰਤਾਪ ਸਿੰਘ ਬਾਜਵਾ ਨੇ ਜਾਂ ਉਹਦੇ ਪਰਿਵਾਰ ਨੇ ਕਾਦੀਆਂ 'ਚ ਕੰਮ ਕਰਾਏ ਹੋਣ ਤੇ ਮੈਂ ਰਾਜਨੀਤੀ ਤੋਂ ਲਾਂਭੇ ਹੋਣ ਨੂੰ ਤਿਆਰ ਹਾਂ। ਜਿੰਨਾ ਕੰਮ ਮੇਰੇ ਸਵਰਗੀ ਪਿਤਾ ਜੀ ਜਥੇਦਾਰ ਸੇਵਾ ਸਿੰਘ ਸੇਖਵਾਂ ਨੇ ਕਾਦੀਆਂ 'ਚ ਕਰਾਇਆ, ਚਾਹੇ ਉਹ ਜਿਹੜਾ ਮਸੀਹ ਆਪਣਾ ਅਹਿਮਦੀਆ ਜਮਾਤ ਦੇ ਵਿੱਚ ਜਿਹੜਾ ਸੀਵਰੇਜ ਪਾਇਆ, ਗੰਦਾ ਨਾਲਾ ਜਿਹੜਾ ਪੂਰ ਕੇ ਉੱਥੇ ਕਾਦੀਆਂ 'ਚ ਬਾਈਪਾਸ ਬਣਾਇਆ, ਕਾਦੀਆਂ ਦੀਆਂ ਗਲੀਆਂ ਨਾਲੀਆਂ ਬਣਾਈਆਂ, ਬਾਜਵਾ ਸਾਹਿਬ ਦੇ ਤੇ ਜਿਹੜੇ ਆਪਣੇ ਘਰ ਨੂੰ ਗਲੀ ਲੱਗਦੀ ਉਹਦੀ ਇੰਟਰਲੋਕ ਅਸੀਂ ਲਾਈ ਸੀ ਆਪਣੀ ਸਰਕਾਰ।
ਹੋਰ ਵੀ ਜਿਹੜਾ ਹੱਡੋ ਰੋੜਾ ਸੀ ਕਾਦੀਆਂ ਤੋਂ ਅਸੀਂ ਚੁਕਾਇਆ ਸੀ। ਹੁਣ ਵੀ ਜਿੰਨੀਆਂ ਸੜਕਾਂ ਕਾਦੀਆਂ ਸ਼ਹਿਰ ਦੀਆਂ ਪਿਛਲੇ ਅੱਠ ਸਾਲ ਤੋਂ ਰਿਪੇਅਰ ਨਹੀਂ ਸੀ ਹੋਈਆਂ, ਬਾਜਵਾ ਸਾਹਿਬ ਆਪਣੇ ਭਰਾ ਨੂੰ ਪੁੱਛ ਲੈਣ ਜਿਹੜਾ ਪੰਜ ਪੰਜ ਸਾਲ ਉੱਥੋਂ ਐਮਐਲਏ ਰਿਹਾ, ਉਹਨਾਂ ਦੇ ਧਰਮ ਪਤਨੀ ਨੂੰ ਪੁੱਛ ਲੈਣ ਜਿਹੜੀ ਪੰਜ ਸਾਲ ਐਮਐਲਏ ਰਹੀ, ਆਪੇ ਮੈਂਬਰ ਪਾਰਲੀਮੈਂਟ ਰਹੇ। ਤੁਸੀਂ ਤੇ ਕਾਦੀਆਂ ਦੀਆਂ ਸੜਕਾਂ ਨਹੀਂ ਰਿਪੇਅਰ ਕਰਾ ਸਕੇ, ਉਹ ਵੀ ਅੱਠ ਦਸ ਸਾਲ ਬਾਅਦ ਮੈਂ ਨਿੱਜੀ ਦਖਲ ਕਰਕੇ ਜਿਹੜਾ ਵਾ ਉਹ ਤੁਸੀਂ ਜਾ ਕੇ ਵੇਖ ਸਕਦੇ ਹੋ ਕਾਦੀਆਂ ਦੀਆਂ ਸ਼ਹਿਰ ਦੀਆਂ ਸੜਕਾਂ ਰਿਪੇਅਰ ਹੋ ਰਹੀਆਂ। ਨਾ ਧਾਰੀਵਾਲ ਸ਼ਹਿਰ 'ਚ ਕੋਈ ਕੰਮ ਹੋਇਆ। ਆ ਡਡਵਾ ਰੋਡ ਆ, ਇਹ ਪਿਛਲੇ ਦਸ ਸਾਲ ਤੋਂ ਕਿਸੇ ਨੇ ਇਹਦੀ ਸਾਰ ਨਹੀਂ ਲਈ, ਉਹ ਵੀ ਆ ਕੇ ਅਸੀਂ ਹੁਣ ਬਣਾ ਰਹੇ ਹਾਂ। ਸ਼ਹਿਰ ਵਾਲੀ ਰੋਡ ਵੀ ਅਸੀਂ ਹੁਣ ਬਣਾਵਾਂਗੇ। ਮੈਂ ਓਪਨ ਚੈਲੰਜ ਕਰਦਾ ਬਾਜਵਾ ਸਾਹਿਬ ਨੂੰ, ਜਿੱਥੇ ਕਹਿਣਗੇ ਮੈਂ ਉਹਨੂੰ ਤਿਆਰ ਹਾਂ। ਮੇਰੇ ਨਾਲ ਡਿਬੇਟ ਕਰਕੇ ਵੇਖ ਲੈਣ ਕਿ ਇਹਨਾਂ ਨੇ ਕੀ ਕੀਤਾ ਕਾਦੀਆਂ ਹਲਕੇ ਲਈ ਤੇ ਸੇਖਵਾਂ ਪਰਿਵਾਰ ਨੇ ਕੀ ਕੀਤਾ।